ਵਾਹਿਗੁਰੂ, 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 ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੇ ਸਨਮੁਖ ਅਸੀਂ ਆਪਣਾ ਅਗਲਾ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਸ ਤਰ੍ਹਾਂ ਕਿ ਆਪ ਜੀ ਜਾਣਦੇ ਹੀ ਹੋ ਕਿ ਅਸੀਂ ਆਪ ਜੀ ਦੇ ਨਾਲ ਇਹ ਜੋ ਇੱਕ ਕਿਤਾਬ ਹੈ ਅਰਦਾਸ ਸਾਂਝੀ ਕਰ ਰਹੇ ਹਾਂ, ਜੋ ਕਿ ਡਾਕਟਰ ਜਸਵੰਤ ਸਿੰਘ ਜੀ ਨੇਕੀ ਉਹਨਾਂ ਦੀ ਲਿਖੀ ਹੋਈ ਹੈ ਅਤੇ ਇਸ ਵਿੱਚ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅਰਦਾਸ ਦੇ ਇੱਕ ਇੱਕ ਲਫ਼ਜ਼ ਦਾ ਅਰਥ ਕੀਤਾ ਹੈ, ਵਿਆਖਿਆ ਕੀਤੀ ਹੈ ਕਿ ਇਹ ਕਿਉਂ ਸਾਡੇ ਵਿਦਵਾਨਾਂ ਨੇ, ਵੱਡਿਆਂ ਨੇ ਅਰਦਾਸ ਵਾਸਤੇ ਚੁਣਿਆ ਹੈ। ਅਸੀਂ ਆਪ ਜੀ ਦੇ ਨਾਲ ਇਸ ਲਈ ਸਾਂਝਾ ਕਰ ਰਹੇ ਹਾਂ ਕਿ ਸਾਡਾ ਇੱਕ ਹੀ ਮਕਸਦ ਹੈ ਕਿ ਜੋ ਗੁਰੂ ਦਾ ਉਪਦੇਸ਼ ਹੈ, ਜੋ ਸਾਡੀਆਂ ਮਾਨਤਾਵਾਂ ਹਨ, ਸੰਸਕਾਰ ਹਨ, ਉਹਨਾਂ ਦਾ ਜੋ ਵਿਆਖਿਆ ਹੈ ਸੰਗਤਾਂ ਤੱਕ ਪਹੁੰਚ ਸਕੇ। ਇਹ ਨਹੀਂ ਹੈ ਕਿ ਸਿਰਫ ਅਸੀਂ ਹੀ ਇਹ ਕੰਮ ਕਰ ਰਹੇ ਹਾਂ। ਦੁਨੀਆ ਭਰ ਵਿੱਚ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਦੇ ਸ਼ਬਦ ਦਾ ਪ੍ਰਚਾਰ ਪ੍ਰਸਾਰ ਹੁੰਦਾ ਹੈ। ਪਰ ਇਹ ਵੀ ਸੱਚਾਈ ਹੈ, ਸਾਨੂੰ ਕਬੂਲ ਲੈਣੀ ਚਾਹੀਦੀ ਹੈ ਕਿ ਜਿੰਨੇ ਵੱਡੇ ਲੈਵਲ 'ਤੇ ਅਸੀਂ ਸੋਚਦੇ ਹਾਂ ਕਿ ਪ੍ਰਚਾਰ ਹੋ ਰਿਹਾ ਹੈ ਜਾਂ ਅਸੀਂ ਕਰ ਰਹੇ ਹਾਂ, ਉਸ ਦਾ ਅਸਰ ਓਨਾ ਜ਼ਿਆਦਾ ਸਾਡੇ ਸਿੱਖ ਸਮਾਜ ਉੱਤੇ ਦਿਖਾਈ ਨਹੀਂ ਦਿੰਦਾ। ਉਹ ਸਭ ਬੁਰਿਆਈਆਂ ਜਿਨ੍ਹਾਂ ਤੋਂ ਗੁਰਬਾਣੀ ਸਾਨੂੰ ਰੋਕਦੀ ਹੈ, ਗੁਰਮਤਿ ਸਾਨੂੰ ਰੋਕਦੀ ਹੈ, ਚਾਹੇ ਉਹ ਪਤਿਤਪੁਣਾ ਹੈ, ਚਾਹੇ ਉਹ ਨਸ਼ੇ ਹਨ, ਚਾਹੇ ਉਹ ਲੜਾਈਆਂ ਝਗੜੇ, ਈਰਖਾ, ਊਚ ਨੀਚ, ਜਾਤ ਪਾਤ, ਸਭ ਕੁਛ ਸਾਡੇ ਸਮਾਜ ਦਾ, ਸਾਡੇ ਜੀਵਨ ਦਾ ਹਿੱਸਾ ਬਣ ਚੁੱਕਾ ਹੈ। ਇਸ ਦਾ ਰੀਜ਼ਨ ਸ਼ਾਇਦ ਇਹੀ ਹੈ ਕਿ ਅਸੀਂ ਗੁਰਬਾਣੀ ਪੜ੍ਹਦੇ ਸੁਣਦੇ ਜ਼ਰੂਰ ਹਾਂ, ਪਰ ਉਸ ਨੂੰ ਮੰਨਦੇ ਨਹੀਂ ਹਾਂ, ਉਸ 'ਤੇ ਚੱਲਦੇ ਨਹੀਂ ਹਾਂ। ਇਸ ਲਈ ਅਸੀਂ ਸੰਗਤਾਂ ਨੂੰ ਬਾਰ-ਬਾਰ ਇਹ ਬੇਨਤੀ ਕਰਦੇ ਹਾਂ ਕਿ ਗੁਰਬਾਣੀ ਪੜ੍ਹਨੀ, ਸੁਣਨੀ ਬਹੁਤ ਵਧੀਆ ਕਰਮ ਹੈ, ਇਸ ਨੂੰ ਕੋਈ ਗਲਤ ਨਹੀਂ ਕਹਿੰਦਾ, ਕੋਈ ਮਾੜਾ ਨਹੀਂ ਕਹਿੰਦਾ, ਪਰ ਉਸ ਤੋਂ ਅੱਗੇ ਵੀ ਚੱਲਣ ਦੀ ਲੋੜ ਹੈ। ਜੇ ਅਸੀਂ ਕਿਤੇ ਚੱਲਣਾ ਹੈ ਤੇ ਕਦਮ ਕਦਮ ਕਰਕੇ ਸਫ਼ਰ ਮੁਕਾਉਣਾ ਪਏਗਾ, ਤਾਂ ਹੀ ਕਿਤੇ ਮੰਜ਼ਿਲ 'ਤੇ ਪਹੁੰਚ ਸਕਦੇ ਹਾਂ। ਅਗਲਾ ਕਦਮ ਸਾਡਾ ਇਹ ਹੈ ਕਿ ਅਸੀਂ ਗੁਰਬਾਣੀ ਦੇ ਅਰਥ ਸਮਝੀਏ, ਗੁਰਬਾਣੀ ਦੇ ਵਿਆਖਿਆ ਸਮਝੀਏ ਕਿ ਗੁਰੂ ਸਾਹਿਬ ਸਾਨੂੰ ਕੀ ਉਪਦੇਸ਼ ਕਰਦੇ ਹਨ। ਉਸ ਤੋਂ ਅਗਲਾ ਕਦਮ ਹੈ ਕਿ ਉਸ ਉਪਦੇਸ਼ ਨੂੰ, ਉਹਨਾਂ ਅਰਥਾਂ ਨੂੰ ਆਪਣੇ ਚੇਤੇ ਵਿੱਚ, ਦਿਮਾਗ ਵਿੱਚ ਯਾਦ ਰੱਖੀਏ। ਉਸ ਤੋਂ ਅਗਲਾ ਕਦਮ ਹੈ ਕਿ ਅਸੀਂ ਫਿਰ ਆਪਣੀ ਲਾਈਫ ਦਾ ਕੰਪੈਰੀਜ਼ਨ ਕਰੀਏ, ਉਸ ਉੱਤੇ ਰਿਫਲੈਕਟ ਕਰੀਏ ਕਿ ਗੁਰਬਾਣੀ ਕੀ ਕਹਿ ਰਹੀ ਹੈ, ਗੁਰੂ ਸਾਹਿਬ ਕੀ ਕਹਿ ਰਹੇ ਹਨ ਤੇ ਅਸੀਂ ਜੀਵਨ ਵਿੱਚ ਕੀ ਕਰ ਰਹੇ ਹਾਂ। ਫਿਰ ਹੀ ਸਾਨੂੰ ਇਹ ਸਮਝ ਆਏਗਾ ਕਿ ਭਾਈ ਅਸੀਂ ਸਾਰਾ ਕੁਛ ਗੁਰਮਤਿ ਤੋਂ, ਗੁਰਬਾਣੀ ਤੋਂ ਉਲਟ ਪਾਸੇ ਜਾ ਰਹੇ ਹਾਂ। ਤਾਂ ਹੀ ਸਾਡੇ ਜੀਵਨ ਵਿੱਚ, ਸਾਡੇ ਸਮਾਜ ਵਿੱਚ, ਸਾਡੇ ਪ੍ਰਬੰਧ ਵਿੱਚ, ਸਾਡੇ ਸਿਸਟਮ ਵਿੱਚ ਕੋਈ ਚੇਂਜ ਆ ਸਕਦੀ ਹੈ ਤੇ ਅਸੀਂ ਉਹ ਕੰਮ ਕਰ ਸਕਦੇ ਹਾਂ ਜੋ ਗੁਰੂ ਸਾਹਿਬ ਦਾ ਟੀਚਾ ਹੈ, ਜਿਸ ਲਈ ਸਾਨੂੰ ਗੁਰੂ ਸਾਹਿਬ ਨੇ, ਪਰਮਾਤਮਾ ਨੇ ਇਹ ਜਨਮ ਦਿੱਤਾ ਹੈ। ਅੱਜ ਜੋ ਅਸੀਂ ਚੈਪਟਰ ਆਪ ਜੀ ਦੇ ਨਾਲ ਸਾਂਝਾ ਕਰਨਾ ਹੈ, ਉਹ ਹੈ 51 ਨੰਬਰ। ਜਦੋਂ ਅਸੀਂ ਕਹਿੰਦੇ ਹਾਂ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟੱਲ, ਤੇ ਉਸ ਤੋਂ ਬਾਅਦ ਅਸੀਂ ਅਰਦਾਸ ਕਰਦੇ ਹਾਂ, ਧਰਮ ਕਾ ਜੈਕਾਰ। ਡਾਕਟਰ ਸਾਹਿਬ ਲਿਖਦੇ ਹਨ, ਗੁਰਸਿੱਖ ਨੇ ਅਰਦਾਸ ਵਿੱਚ ਸਿੱਖੀ ਮੰਗੀ, ਰਹਿਤ ਮੰਗੀ, ਵਿਵੇਕ ਮੰਗਿਆ, ਵਿਸਾਹ ਮੰਗਿਆ, ਭਰੋਸਾ ਮੰਗਿਆ, ਨਾਮ ਮੰਗਿਆ, ਅੰਮ੍ਰਿਤ ਸਰੋਵਰ ਦਾ ਇਸ਼ਨਾਨ ਮੰਗਿਆ, ਚੌਂਕੀਆਂ, ਝੰਡਿਆਂ, ਬੁੰਗਿਆਂ ਦੀ ਅਟਲਤਾ ਮੰਗੀ, ਇਸ ਲਈ ਕਿ ਧਰਮ ਕਾ ਜੈਕਾਰ ਹੋਵੇ। ਇਹ ਧਰਮ ਕਾ ਜੈਕਾਰ ਕੀ ਹੈ? ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਸੰਸਾਰ ਵਿੱਚ ਆਪਣੇ ਆਗਮਨ ਦਾ ਕਾਰਨ ਦੱਸਿਆ, ਧਰਮ ਚਲਾਵਨ, ਤੇ ਇਸ ਧਰਮ ਚਲਾਵਨ ਦੇ ਦੋ ਅੰਗ ਦੱਸੇ, ਸੰਤ ਉਭਾਰਨ ਤੇ ਦੁਸ਼ਟ ਉਪਾਰਨ। ਰੱਬ ਦੇ ਨੇਕ ਬੰਦਿਆਂ ਦੀ ਰਾਖੀ, ਸੇਵਾ ਤੇ ਸੰਭਾਲ ਤੇ ਜਬਰ ਜ਼ੁਲਮ ਕਰਨ ਵਾਲੇ ਦਾ ਸੰਘਾਰ, ਇਹ ਧਰਮ ਹੈ। ਇਸੇ ਧਰਮ ਦੇ ਜੈਕਾਰ ਦੀ ਜਾਚਨਾ ਸਿੱਖੀ ਵਿੱਚ ਕੀਤੀ ਜਾਂਦੀ ਹੈ। ਅਸੀਂ ਪੜ੍ਹਦੇ ਹਾਂ ਗੁਰਬਾਣੀ ਦੇ ਵਿੱਚ, ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦੀਓਏ। ਸ੍ਰੀ ਰਾਗ ਵਾਰ ਮਹੱਲਾ ਚੌਥਾ, ਅੰਗ 89, 89। ਇਸ ਧਾਰਨਾ ਵਾਲਾ ਧਰਮ ਸੂਰਬੀਰਤਾ ਤੇ ਨਿਡਰਤਾ ਦਾ ਧਰਮ ਹੀ ਹੋ ਸਕਦਾ ਹੈ। ਕਾਹੂ ਤੇ ਨਾ ਡਰੇ, ਭਗਤ ਰਵਿਦਾਸ ਜੀ ਰਾਗ ਮਾਰੂ ਵਿੱਚ ਉਪਦੇਸ਼ ਕਰਦੇ ਹਨ। ਇਸ ਧਰਮ ਦੇ ਅਨੁਯਾਈਆਂ ਦਾ ਆਦਰਸ਼ ਹੋਣਾ ਲਾਜ਼ਮੀ ਹੈ। ਕਿਸੇ ਨੂੰ ਬਦੋ ਬਦੀ ਡਰਾਉਣਾ ਜਬਰ ਹੈ, ਕਿਸੇ ਦਾ ਧਿੰਗਾਣੇ ਡਰ ਪ੍ਰਵਾਨ ਕਰਨਾ ਕਾਇਰਤਾ ਹੈ। ਸਿੱਖ ਲਈ ਜਬਰ ਤੇ ਕਾਇਰਤਾ ਦੋਵੇਂ ਵਿਵਰਜਿਤ ਹਨ। ਉਸ ਨੂੰ ਭੈ ਦੇਣਾ ਵੀ ਮਨ੍ਹਾ ਹੈ ਤੇ ਭੈ ਸਹਿਣਾ ਵੀ। ਅਸੀਂ ਪੜ੍ਹਦੇ ਹਾਂ ਨੌਵੇਂ ਪਾਤਸ਼ਾਹ ਦੇ ਬਚਨ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਸੂਰਬੀਰਤਾ ਤੇ ਨਿਰਵੈਰਤਾ ਉਸ ਦਾ ਧਰਮ ਹੈ। ਧਰਮ ਕਾ ਜੈਕਾਰ ਐਸੇ ਧਰਮ ਦੀ ਫਤਿਹ ਦੀ ਜਾਚਨਾ ਹੈ। ਧਰਮ ਕਾ ਜੈਕਾਰ ਐਲਾਨ ਹੈ ਐਸੀ ਦ੍ਰਿੜਤਾ ਦਾ ਕਿ ਧਰਮ ਕਿਸੇ ਤਾਕਤ ਅੱਗੇ ਝੁਕੇਗਾ ਨਹੀਂ। ਸਿੱਖ ਨੂੰ ਆਪਣੇ ਆਦਰਸ਼ਾਂ ਦੀ ਪਕੜ ਹੋਵੇਗੀ, ਇਹਨਾਂ ਦੀ ਪੂਰਤੀ ਲਈ ਉਹ ਜੂਝਦਾ ਰਹੇਗਾ ਤੇ ਨਿਸ਼ਚੇ ਕਰ ਆਪਣੀ ਜੀਤ ਕਰੇਗਾ। ਇਹ ਜਿੱਤ ਦੁਨਿਆਵੀ ਜਾਂ ਪਦਾਰਥਕ ਜਿੱਤ ਨਹੀਂ, ਨੈਤਿਕ ਤੇ ਸਦਾਚਾਰਕ ਜਿੱਤ ਹੈ। ਜੇਕਰ ਉਸ ਦੇ ਧਰਮ ਨੂੰ ਕੋਈ ਡੁਲਾ ਨਹੀਂ ਸਕਿਆ, ਜੇਕਰ ਉਸ ਦਾ ਸਿਦਕ ਸੁਆਸਾਂ ਨਾਲ ਨਿਭ ਗਿਆ, ਤਾਂ ਉਸ ਦੇ ਆਦਰਸ਼ਾਂ ਦੀ ਜਿੱਤ ਹੋਈ।
ਇਸ ਜਿੱਤ ਲਈ ਉਸ ਦਾ ਸਿਰ ਭਾਵੇਂ ਕੰਮ ਆ ਗਿਆ ਹੋਵੇ। ਇਹੋ ਧਰਮ ਕਾ ਜੈਕਾਰ ਹੈ, ਇਹੋ ਵਾਹਿਗੁਰੂ ਜੀ ਕੀ ਫਤਿਹ ਹੈ, ਇਹੋ ਪੰਥ ਕੀ ਜੀਤ ਹੈ, ਇਹੋ ਹਰ ਕੀ ਜਇਆ ਹੈ। ਰਾਜਨੀਤੀ ਸਿੱਖ ਧਰਮ ਦਾ ਅਨਿੱਖੜ ਅੰਗ ਹੈ, ਪਰ ਸਿੱਖੀ ਵਿੱਚ ਰਾਜਨੀਤੀ ਦਾ ਜੈਕਾਰ ਨਹੀਂ ਮੰਗਿਆ ਗਿਆ। ਧਰਮ ਕਾ ਜੈਕਾਰ ਹੀ ਮੰਗਿਆ ਗਿਆ ਹੈ। ਰਾਜਨੀਤਿਕ ਹਾਰ ਵਿੱਚ ਵੀ ਧਰਮ ਦਾ ਜੈਕਾਰ ਹੋ ਸਕਦਾ ਹੈ, ਹੁੰਦਾ ਵੀ ਆਇਆ ਹੈ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਿਤਾ ਸ਼ਹੀਦ ਕਰਵਾ ਲਿਆ, ਚਾਰੇ ਪੁੱਤਰ ਸ਼ਹੀਦ ਕਰਵਾ ਲਏ, ਪੁੱਤਰਾਂ ਵਰਗੇ ਅਣਗਿਣਤ ਸਿੱਖ ਸ਼ਹੀਦ ਕਰਵਾ ਲਏ। ਆਪਣਾ ਵਸਾਇਆ ਪਿਆਰਾ ਅਨੰਦਪੁਰ ਛੱਡਣ ਦੀ ਮਜਬੂਰੀ ਸਹਾਰੀ, ਘਰੋਂ ਬੇਘਰ ਹੋਏ, ਬੇਸਰੋ ਸਾਮਾਨੀ ਦੀ ਹਾਲਤ ਵਿੱਚ ਜੰਗਲਾਂ ਉਦਿਆਨਾਂ ਵਿੱਚ ਭਟਕਦੇ ਫਿਰੇ। ਪਰ ਇਸ ਬੇਸਰੋ ਸਾਮਾਨੀ ਵਿੱਚ ਵੀ ਧਰਮ ਦਾ ਜੈ ਜੈਕਾਰ ਪ੍ਰਤੱਖ ਸੀ। ਆਪ ਦਾ ਲਿਖਿਆ ਜ਼ਫਰਨਾਮਾ ਹੈ, ਫਤਿਹ ਦੀ ਚਿੱਠੀ ਇਸੇ ਜੈ ਜੈਕਾਰ ਦਾ ਐਲਾਨ ਸੀ। ਧਰਮ ਕਾ ਜੈਕਾਰ ਕਿਸੇ ਧਰਮ ਵਿਸ਼ੇਸ਼ ਦਾ ਜੈਕਾਰ ਨਹੀਂ, ਸਗੋਂ ਸਮਸਤ ਧਰਮਾਂ ਦਾ ਜੈਕਾਰ ਹੈ। ਗੁਰੂ ਅਮਰਦਾਸ ਜੀ ਸਾਰੀ ਮਨੁੱਖਤਾ ਦੇ ਕਲਿਆਣ ਲਈ ਅਰਦਾਸ ਕਰਦਿਆਂ ਆਖਦੇ ਹਨ ਕਿ ਹੇ ਮਾਲਕ, ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ, ਤਿੱਤੇ ਲੇਹੁ ਉਬਾਰ। ਬਿਲਾਵਲ ਵਾਰ ਮਹੱਲਾ ਚੌਥਾ, ਸ਼ਲੋਕ ਮਹੱਲਾ ਤੀਜਾ, ਅੰਗ 853। ਗੁਰਮਤਿ ਵਿੱਚ ਤਾਂ ਧਰਮ ਕੇਵਲ ਇੱਕ ਹੀ ਮੰਨਿਆ ਗਿਆ ਹੈ। ਏਕੋ ਧਰਮ ਦ੍ਰਿੜੈ ਸੱਚ ਕੋਈ। ਬਸੰਤ ਮਹੱਲਾ ਪੰਜਵਾਂ, ਅੰਗ 1188। ਇਹ ਸੱਚ ਦਾ ਧਰਮ ਹੈ, ਸਤ ਧਰਮ। ਜਦੋਂ ਸੱਚ ਅਲੋਪ ਹੋ ਜਾਂਦਾ ਹੈ ਤਾਂ ਕਲ ਕਾਲਖ ਬੇਤਾਲ ਦੀ ਅਵਸਥਾ ਵਰਤਦੀ ਹੈ। ਅਸੀਂ ਪੜ੍ਹਦੇ ਹਾਂ ਗੁਰਬਾਣੀ ਵਿੱਚ, ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਆਸਾ ਕੀ ਵਾਰ ਮਹੱਲਾ ਪਹਿਲਾ, ਸ਼ਲੋਕ ਮਹੱਲਾ ਪਹਿਲਾ, ਅੰਗ 468। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ ਦੀ ਦਸ਼ਾ ਵਾਪਰਦੀ ਹੈ। ਅਸੀਂ ਆਸਾ ਕੀ ਵਾਰ ਵਿੱਚ ਗੁਰੂ ਨਾਨਕ ਸਾਹਿਬ ਦੇ ਬਚਨ ਪੜ੍ਹਦੇ ਹਾਂ। ਐਸੀ ਕੂੜਤਾ ਤੋਂ ਪਰਹੇਜ ਹੀ ਧਰਮ ਹੈ। ਸੱਚ ਨੂੰ ਆਚਰਣ ਵਿੱਚ ਸਿੰਜਰਨ ਦੇਣਾ ਹੀ ਧਰਮ ਹੈ। ਧਰਮ ਜੀਵਨ ਤੋਂ ਵੱਖ ਕੋਈ ਅਰਥ ਨਹੀਂ ਰੱਖਦਾ। ਜੀਵਨ ਅੰਦਰ ਧਰਮ ਦਾ ਸਥਾਨ ਉੱਚਤਮ ਰਹੇ, ਇਹੋ ਧਰਮ ਕਾ ਜੈਕਾਰ ਹੈ। ਧਰਮ ਜੀਵਨ ਨੂੰ ਕੇਵਲ ਰੱਬ ਨਾਲ ਹੀ ਨਹੀਂ ਫਤਹ ਮਾਨਵਤਾ ਨਾਲ ਵੀ ਜੋੜਦਾ ਹੈ। ਧਰਮ ਜੀਵਨ ਨੂੰ ਕੇਵਲ ਰੱਬ ਨਾਲ ਹੀ ਨਹੀਂ, ਸਗੋਂ ਮਾਨਵਤਾ ਨਾਲ ਵੀ ਜੋੜਦਾ ਹੈ। ਧਰਮ ਕਾ ਜੈਕਾਰ ਇਸ ਨਾਤੇ ਮਾਨਵਤਾ ਦਾ ਜੈਕਾਰ ਹੈ, ਸਮੁੱਚੇ ਮਨੁੱਖ ਮਾਤਰ ਦੇ ਕਲਿਆਣ ਦਾ ਆਵਾਜ਼ਾ ਹੈ। ਧਰਮ ਕਾ ਜੈਕਾਰ ਅਧਰਮ ਦੀ ਨਿਖੇਧੀ ਹੈ, ਕੱਟੜਤਾ ਦੀ ਨਕਾਰਤਾ ਹੈ, ਵਹਿਮਾਂ ਭਰਮਾਂ ਦਾ ਵਿਰੋਧ ਹੈ, ਭੇਖ ਦੀ ਅਸਵੀਕ੍ਰਿਤੀ ਹੈ, ਪਖੰਡ ਦਾ ਖੰਡਨ ਹੈ, ਵਿਤਕਰੇ ਦਾ ਤਿਰਸਕਾਰ ਹੈ, ਪੱਖਪਾਤ ਦਾ ਪ੍ਰਤੀਰੋਧ ਹੈ, ਕਰਮ ਕਾਂਡ ਤੋਂ ਨਾਬਰਤਾ ਹੈ। ਸੰਖੇਪ ਵਿੱਚ ਹਰ ਤਰ੍ਹਾਂ ਦੇ ਫੋਕਟ ਧਰਮ ਦਾ ਵਿਰੋਧ ਹੈ। ਇਹ ਤਾਂ ਕੇਵਲ ਸੱਚ ਦੀ, ਵਾਹਿਗੁਰੂ ਜੀ ਕੀ ਫਤਿਹ ਦਾ ਐਲਾਨ ਹੈ। ਧਰਮ ਜ਼ਬਤ ਸਿਖਾਲਦਾ ਹੈ, ਸੰਜਮ ਦੀ ਸਾਧਨਾ ਕਰਾਉਂਦਾ ਹੈ, ਜ਼ਿੰਦਗੀ ਨੂੰ ਮਰਿਆਦਾ ਦਿੰਦਾ ਹੈ ਤੇ ਧਰਮ ਕਾ ਜੈਕਾਰ ਇਸ ਪੱਖੋਂ ਜ਼ਬਤ ਦਾ ਜੈਕਾਰ ਹੈ। ਬੇਜ਼ਾਬਤੀ ਦਾ ਵਿਰੋਧ ਹੈ, ਰਹਿਤ ਦੀ ਫਤਿਹ ਹੈ, ਰਹਿਤਹੀਣਤਾ ਦਾ ਤਿਰਸਕਾਰ ਹੈ। ਮਰਿਆਦਾ ਕੁਸ਼ਲਤਾ ਦਾ ਬੋਲਬਾਲਾ ਹੈ, ਨਾਮਰਜਾਦਗੀ ਦੀ ਨਿਖੇਧੀ ਹੈ। ਧਰਮ ਕਾ ਜੈਕਾਰ ਜੈਕਾਰੇ ਦਾ ਧਰਮ ਨਿਭਾਉਣਾ ਵੀ ਹੈ। ਸਿੱਖੀ ਦਾ ਜੈਕਾਰਾ ਹੈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਸ ਦੇ ਦੋ ਅਰਥ ਹਨ। ਪਹਿਲਾ ਇਹ ਕਿ ਜੋ ਕੋਈ ਅਕਾਲ ਪੁਰਖ ਦਾ ਨਾਂ ਸਤਿ ਸ੍ਰੀ ਅਕਾਲ ਬੋਲੇਗਾ, ਉਹ ਨਿਹਾਲ ਹੋਵੇਗਾ। ਦੂਜਾ ਇਹ ਕਿ ਜਦੋਂ ਵੀ ਜਿੱਥੇ ਵੀ ਕੋਈ ਬੋਲੇਗਾ, ਅਰਥਾਤ ਪੁਕਾਰ ਕਰੇਗਾ, ਤਾਂ ਖਾਲਸਾ ਉਸ ਦੀ ਬਾਹੁੜੀ ਕਰਕੇ ਉਸ ਨੂੰ ਨਿਹਾਲ ਕਰੇਗਾ। ਇਹ ਇੱਕ ਤਰ੍ਹਾਂ ਦੀ ਪ੍ਰਤਿੱਗਿਆ ਹੈ ਤੇ ਇਸ ਪ੍ਰਤਿੱਗਿਆ ਦਾ ਐਲਾਨ ਉੱਚੀ ਆਵਾਜ਼ ਨਾਲ ਸਤਿ ਸ੍ਰੀ ਅਕਾਲ ਬੋਲ ਕੇ ਕੀਤਾ ਜਾਂਦਾ ਹੈ। ਇਉਂ ਧਰਮ ਕਾ ਜੈਕਾਰ ਧਾਰਮਿਕ ਸਹਿਣਸ਼ੀਲਤਾ, ਧਰਮੀਆਂ ਦੀ ਸੁਰੱਖਿਆ, ਆਦਰਸ਼ਾਂ ਲਈ ਘਾਲਣਾ, ਮਨੁੱਖ ਮਾਤਰ ਦੇ ਕਲਿਆਣ ਤੇ ਪੁਕਾਰ ਕਰਨ ਵਾਲਿਆਂ ਦੀ ਬਾਹੁੜੀ ਦੀ ਪ੍ਰਤਿੱਗਿਆ ਹੈ। ਇਹ ਆਦਰਸ਼ਾਂ ਦੀ ਫਤਿਹ ਤੇ ਅਧਰਮ ਤੋਂ ਰੱਖਿਆ ਦੀ ਅਰਦਾਸ ਹੈ। ਅਸੀਂ ਪੜ੍ਹਦੇ ਹਾਂ ਗੁਰਬਾਣੀ ਵਿੱਚ, ਜੈ ਜੈ ਧਰਮ ਕਰੇ ਦੂਤ ਭਏ ਪਲਾਇ। ਆਸਾ ਮਹੱਲਾ ਪੰਜਵਾਂ, ਅੰਗ 460। ਇਉਂ ਧਰਮ ਦਾ ਜੈਕਾਰ, ਧਰਮ ਕਾ ਜੈਕਾਰ ਧਾਰਮਿਕ ਸਹਿਣਸ਼ੀਲਤਾ, ਧਰਮੀਆਂ ਦੀ ਸੁਰੱਖਿਆ, ਆਦਰਸ਼ਾਂ ਲਈ ਘਾਲਣਾ, ਮਨੁੱਖ ਮਾਤਰ ਦੇ ਕਲਿਆਣ ਤੇ ਪੁਕਾਰ ਕਰਨ ਵਾਲਿਆਂ ਦੀ ਬਾਹੁੜੀ ਦੀ ਪ੍ਰਤਿੱਗਿਆ ਹੈ। ਇਹ ਆਦਰਸ਼ਾਂ ਦੀ ਫਤਿਹ ਤੇ ਅਧਰਮ ਤੋਂ ਰੱਖਿਆ ਦੀ ਅਰਦਾਸ ਹੈ। ਨਾਲ ਹੀ ਇਹ ਰਾਖੀ ਕਰਨ ਵਾਲੇ ਦੀ ਵੀ ਜੈਕਾਰ ਹੈ।
ਅਸੀਂ ਪੜ੍ਹਦੇ ਹਾਂ ਗੁਰਬਾਣੀ ਵਿੱਚ, ਜੈ ਜਗਦੀਸ਼ ਪ੍ਰਭ ਰਖਵਾਰੇ, ਰਾਖੈ ਪਰਖੈ ਸੋਈ। ਮਲਾਰ ਮਹੱਲਾ ਪਹਿਲਾ, ਅੰਗ 1274। ਆਓ ਅਸੀਂ ਵੀ ਵਾਹਿਗੁਰੂ ਅੱਗੇ, ਅਕਾਲ ਪੁਰਖ ਅੱਗੇ ਇਹ ਅਰਦਾਸ ਕਰੀਏ ਕਿ ਅਸੀਂ ਜੇ ਧਰਮ ਕਾ ਜੈਕਾਰ ਅਰਦਾਸ ਵਿੱਚ ਆਖਦੇ ਹਾਂ, ਤੇ ਫਿਰ ਉਸ ਉੱਤੇ ਪਹਿਰਾ ਦੇਣ ਦੀ ਵੀ ਗੁਰੂ ਜੀ ਸਾਨੂੰ ਸਮਰੱਥਾ, ਸੋਝੀ, ਬਲ, ਬੁੱਧ ਬਖਸ਼ਣ। ਅਗਲਾ ਜੋ ਚੈਪਟਰ ਹੈ 52 ਨੰਬਰ, ਉਹ ਹੈ ਮਨ ਨੀਵਾਂ, ਮਤ ਉੱਚੀ। ਮਨ ਸਾਡੇ ਅੰਦਰ ਦਾ ਉਹ ਉਪਕਰਨ ਹੈ ਜਿਸ ਰਾਹੀਂ ਬਾਹਰਲੇ ਸੰਸਾਰ ਨਾਲ ਸਾਡਾ ਸੰਬੰਧ ਬਣਦਾ ਹੈ। ਗਿਆਨ ਇੰਦਰੀਆਂ ਰਾਹੀਂ ਇਹ ਸੰਸਾਰ ਦਾ ਗਿਆਨ ਪ੍ਰਾਪਤ ਕਰਦਾ ਹੈ ਤੇ ਕਰਮ ਇੰਦਰੀਆਂ ਰਾਹੀਂ ਇਸੇ ਸੰਸਾਰ ਉੱਪਰ ਅਸਰ ਅੰਦਾਜ਼ ਹੁੰਦਾ ਹੈ। ਪੰਜਾਂ ਤੱਤਾਂ ਤੋਂ ਜਨਮਿਆ ਇਹ ਮਨ ਆਤਮਾ ਦੇ ਪ੍ਰਕਾਸ਼ ਨਾਲ ਚੇਤੰਨ ਹੁੰਦਾ ਹੈ। ਦਰਅਸਲ ਇਹ ਚੇਤੰਨ ਆਤਮਾ ਤੇ ਅਚੇਤਨ ਸਰੀਰ ਦੇ ਸੰਜੋਗ ਤੋਂ ਹੀ ਪੈਦਾ ਹੁੰਦਾ ਹੈ। ਅਸੀਂ ਪੜ੍ਹਦੇ ਹਾਂ ਗੁਰਬਾਣੀ ਵਿੱਚ, ਵਾਹਿਗੁਰੂ, ਇਹ ਮਨ ਪੰਚ ਤੱਤ ਤੇ ਜਨਮਾ। ਦਰਅਸਲ ਇਹ ਚੇਤੰਨ ਆਤਮਾ ਤੇ ਅਚੇਤਨ ਸਰੀਰ ਦੇ ਸੰਜੋਗ ਤੋਂ ਹੀ ਪੈਦਾ ਹੁੰਦਾ ਹੈ। ਇਸ ਦਾ ਇੱਕ ਪੱਖ ਹਉਮੈ ਹੈ। ਜੋ ਕੁਝ ਵੀ ਇਹ ਕਰਦਾ ਹੈ, ਉਸ ਨੂੰ ਇਹ ਮੈਂ ਮੇਰੀ ਨਾਲ ਸੰਬੰਧਿਤ ਕਰੀ ਜਾਂਦਾ ਹੈ। ਇਹ ਮੈਂ ਵੇਖਿਆ, ਇਹ ਮੈਂ ਸੋਚਿਆ, ਇਹ ਮੈਂ ਚਿਤਵਿਆ, ਇਹ ਮੈਂ ਕੀਤਾ ਇਤਿਆਦਿ। ਜੋ ਕੁਝ ਵੀ ਇਹ ਸੋਚਦਾ ਹੈ, ਆਪਣੀ ਮੈਂ ਵਾਸਤੇ ਸੋਚਦਾ ਹੈ। ਜੋ ਕੁਝ ਵੀ ਇਹ ਮੰਗਦਾ ਹੈ, ਆਪਣੀ ਹਉ ਵਾਸਤੇ ਮੰਗਦਾ ਹੈ। ਜੋ ਕੁਝ ਵੀ ਇਹ ਕਰਦਾ ਹੈ, ਆਪਣੇ ਅਹੰ ਦੇ ਹਿੱਤ ਵਾਸਤੇ ਕਰਦਾ ਹੈ। ਇਸ ਦੀ ਐਸੀ ਸੋਚਣੀ ਅਹੰ ਬੁੱਧੀ ਜਾਂ ਅਹੰ ਮਤ ਹੈ। ਇਸੇ ਕਾਰਨ ਇਹ ਆਫਰਿਆ ਫਿਰਦਾ ਹੈ, ਕਿਸੇ ਨਾਲ ਬਿੱਧਦਾ ਨਹੀਂ। ਐਸੇ ਮਨ ਦੇ ਆਖੇ ਲੱਗਣਾ ਮਨ ਮਤ ਹੈ। ਹਉਮੈ ਹੀ ਫੁੱਲ ਕੇ ਹੰਕਾਰ ਹੋ ਜਾਂਦੀ ਹੈ ਤੇ ਅਹੰਕਾਰੀ ਮਨ ਵਿੱਚ ਕੋਈ ਉਪਦੇਸ਼ ਨਹੀਂ ਠਹਿਰਦਾ। ਅਹੰਕਾਰੀ ਤਾਂ ਕੋਈ ਉਪਦੇਸ਼ ਗ੍ਰਹਿਣ ਹੀ ਨਹੀਂ ਕਰਦਾ, ਸੋ ਉਸ ਦੀ ਮੱਤ ਭ੍ਰਸ਼ਟ ਹੋ ਜਾਂਦੀ ਹੈ, ਖੀਣ ਹੋ ਜਾਂਦੀ ਹੈ। ਪਰ ਜਿਹੜਾ ਮਨ ਨਿਮਰਤਾ ਵਿੱਚ ਢਲਦਾ ਹੈ, ਉਹ ਆਪਣੇ ਬੂਹੇ ਚੌਂ ਕੁੰਟੋਂ ਆਉਂਦੇ ਉਪਦੇਸ਼ ਲਈ ਖੋਲ੍ਹ ਦਿੰਦਾ ਹੈ। ਗੁਰੂ ਦੀ ਨਿਰਮਲ ਮੱਤ ਗ੍ਰਹਿਣ ਕਰਦਾ ਹੈ ਤੇ ਕਰਨੀ ਉੱਚੀ ਕਰਦਾ ਹੈ। ਉਹ ਤਾਂ ਮਤ ਹੋਂਦੀ ਹੋਏ ਇਆਣਾ, ਤਾਣ ਹੋਂਦੇ ਹੋਏ ਨਿਤਾਣਾ, ਅਣਹੋਂਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਸ਼ਲੋਕ ਭਗਤ ਫਰੀਦ ਜੀ, ਅੰਗ 1384।
ਗੁਰਮਤਿ ਵਿੱਚ ਤਾਂ ਜੋ ਆਪਣੇ ਆਪ ਨੂੰ ਨੀਵਾਂ ਜਾਣਦਾ ਹੈ, ਉਸੇ ਦੀ ਪਦਵੀ ਉੱਚੀ ਗਿਣੀਂਦੀ ਹੈ। ਅਸੀਂ ਪੜ੍ਹਦੇ ਹਾਂ ਸੁਖਮਨੀ ਸਾਹਿਬ ਦੇ ਵਿੱਚ, ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਐ ਸਭ ਤੇ ਉੱਚਾ। ਮਸਕੀਨਾਂ ਨੂੰ ਹੀ ਆਤਮਿਕ ਸੁੱਖ ਪ੍ਰਾਪਤ ਹੁੰਦਾ ਹੈ, ਅਹੰਕਾਰੀ ਤਾਂ ਆਪਣੇ ਅਹੰਕਾਰ ਵਿੱਚ ਗਲਦੇ ਹਨ। ਅਸੀਂ ਪੜ੍ਹਦੇ ਹਾਂ ਸੁਖਮਨੀ ਸਾਹਿਬ ਦੇ ਵਿੱਚ ਸ਼ਲੋਕ, ਸੁਖੀ ਬਸੇ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ। ਸਿੱਖੀ ਵਿੱਚ ਤਾਂ ਨੀਵਾਂ ਮਨ ਹੀ ਜਿਣਦਾ ਹੈ, ਭਾਵ ਜਿੱਤਦਾ ਹੈ, ਅਹੰਕਾਰੀ ਮਨ ਤਾਂ ਹਾਰਦਾ ਹੈ। ਨੀਵਾਂ ਜਿਣੇ ਉਚੇਰਾ ਹਾਰੇ। ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਉਪਦੇਸ਼ ਕਰਦੇ ਹਨ। ਗਿਆਨ ਰਤਨਾਵਲੀ ਵਿੱਚ ਆਉਂਦਾ ਹੈ, ਬਾਬੇ ਕਿਹਾ, ਫੁਹਾਰੇ ਦਾ ਜਲ ਜਿਤਨਾ ਨੀਵਾਂ ਜਾਂਦਾ ਹੈ, ਤਿਤਨਾ ਹੀ ਉੱਚਾ ਚੜ੍ਹਦਾ ਹੈ। ਤੈਸੇ ਇਹ ਜੋ ਮਨ ਨੀਵਾਂ ਕਰਦੇ ਹਨ, ਸੋ ਉੱਚੀ ਪਦਵੀ ਕਰਤਾਰ ਦੀ ਨੂੰ ਪ੍ਰਾਪਤ ਹੁੰਦੇ ਹਨ। ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚ ਵੀ ਗੁਰੂ ਬਾਬੇ ਨੇ ਨਿਮਰਤਾ ਦਾ ਹੀ ਆਦੇਸ਼ ਦਿੱਤਾ ਹੈ। ਆਉਂਦਾ ਹੈ, ਨਿਵਣਾ ਸਭ ਅੱਗੇ, ਖਿਮਾ ਕਰਨੀ, ਮਿੱਠਾ ਬੋਲਣਾ, ਇਹ ਤ੍ਰੈ ਵਚਨ ਯਾਦ ਰੱਖਣੇ। ਜੋ ਮਨ ਨੀਵਾਂ ਰੱਖਦਾ ਹੈ, ਉਹ ਡਿੱਗਦਾ ਨਹੀਂ, ਉਸ ਨੂੰ ਨਮੋਸ਼ੀ ਕਦੇ ਨਹੀਂ ਵਾਪਰਦੀ। ਨਿਮਰਤਾ ਵਿੱਚ ਤਾਂ ਆਕਾਸ਼ ਦੀ ਜੋਤ ਜਗਦੀ ਹੈ, ਜੋ ਨਮਰ ਮਨ ਸਦਾ ਰੁਸ਼ਨਾਇਆ ਰਹਿੰਦਾ ਹੈ। ਉਸ ਦੀ ਸ਼ਰਧਾ ਸਦਾ ਨਰੋਈ ਰਹਿੰਦੀ ਹੈ, ਪਰ ਕੁੜਾਵੀ ਨਮਰਤਾ ਵਿੱਚ ਨਹੀਂ। ਜੇਕਰ ਦੁਨਿਆਵੀ ਅਭਿਮਾਨ ਤਜ ਕੇ ਕੋਈ ਪਾਰਸਾਈ ਦਾ ਅਭਿਮਾਨ ਹੀ ਅੰਦਰ ਪਾ ਲੈਂਦਾ ਹੈ, ਤਾਂ ਉਸ ਦੀ ਨਮਰਤਾ ਕੁੜਾਵੀ ਹੈ। ਉਹ ਤਾਂ ਨਮਰਤਾ ਦਾ ਦੰਭ ਭਰਦਾ ਹੈ। ਉਹ ਤਾਂ ਅਭਿਮਾਨ ਵਿੱਚ ਨਿਉਂਦਾ ਹੈ, ਨਿਉਂਦਾ ਹੈ ਕਿ ਉਸ ਦੀ ਪ੍ਰਭੁਤਾ ਹੋਰ ਵਧੇ, ਜਾਂ ਫਿਰ ਜੋ ਅੰਦਰੋਂ ਦੋਸ਼ੀ ਹੁੰਦਾ ਹੈ, ਉਹ ਜ਼ਿਆਦਾ ਨਿਉਂਦਾ ਹੈ। ਅਸੀਂ ਪੜ੍ਹਦੇ ਹਾਂ ਆਸਾ ਕੀ ਵਾਰ ਦੇ ਵਿੱਚ ਗੁਰੂ ਸਾਹਿਬ ਦੇ ਬਚਨ, ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਏ, ਸੀਸ ਨਿਵਾਏ ਕਿਆ ਥੀਏ ਜਾਂ ਹਿਰਦੇ ਕਸੁੱਧੇ ਜਾਏ। ਅਸਲ ਨਮਰਤਾ ਤਾਂ ਮਨ ਦੀ ਹੁੰਦੀ ਹੈ, ਸਿਜਦਿਆਂ ਦੀ ਨਹੀਂ। ਇਸੇ ਲਈ ਸਿੱਖੀ ਵਿੱਚ ਮਨ ਨੀਵਾਂ ਰੱਖਣ ਦਾ ਆਦੇਸ਼ ਹੈ ਤੇ ਮੱਤ ਉੱਚੀ। ਖਾਲਸਾ ਸ਼ਤਕ ਵਿੱਚ ਅਸੀਂ ਪੜ੍ਹਦੇ ਹਾਂ, ਮਨ ਨੀਵਾਂ ਮਤ ਉੱਚੀ ਰਾਖੇ, ਵਾਹਿਗੁਰੂ ਮਨ ਮਾਹੀ।
ਅੱਗੇ ਡਾਕਟਰ ਸਾਹਿਬ ਲਿਖਦੇ ਹਨ, ਮਤ ਉੱਚੀ। ਮਨ ਦੀ ਮਤ ਤਾਂ ਨੀਵੀਂ ਮਤ ਹੈ, ਅਲਪ ਮਤ ਹੈ, ਚੰਚਲ ਮਤ ਹੈ, ਪੰਖੇਰੂ ਮਤ ਹੈ, ਅਲੂਣੀ ਮਤ ਹੈ, ਮਲੀਨ ਮਤ ਹੈ। ਗੁਰਬਾਣੀ ਵਿੱਚ ਅਸੀਂ ਪੜ੍ਹਦੇ ਹਾਂ, ਮਤ ਪੰਖੇਰੂ ਵਸ ਹੋਏ ਸਤਿਗੁਰੂ ਧਿਆਈ। ਸਾਰੰਗ ਵਾਰ ਮਹੱਲਾ ਚੌਥਾ। ਕੱਚੀ ਕੰਧ ਕੱਚਾ ਵਿੱਚ ਰਾਜ, ਮਤ ਅਲੂਣੀ ਫਿੱਕਾ ਸਾਦ। ਸ੍ਰੀ ਰਾਗ ਮਹੱਲਾ ਪਹਿਲਾ ਅੰਗ 25। ਮਤ ਮਲੀਨ ਪ੍ਰਗਟ ਭਈ, ਗਉੜੀ ਬੈਰਾਗਣ ਮਹੱਲਾ ਤੀਜਾ। ਇਸੇ ਨੂੰ ਅਹੰਗ ਮਤ ਵੀ ਆਖਿਆ ਹੈ, ਅਹੰਗ ਬੁੱਧ ਵੀ ਆਖਿਆ ਹੈ। ਅਹੰਗ ਬੁੱਧ ਕਰਮ ਕਮਾਵਣੇ, ਗ੍ਰਹਿ ਬਾਲੂ ਨੀਰ ਬਹਾਵਣੇ। ਅਸੀਂ ਪੜ੍ਹਦੇ ਹਾਂ ਗੁਰਬਾਣੀ ਵਿੱਚ ਗਉੜੀ ਮਹੱਲਾ ਪੰਜਵਾਂ ਅੰਗ 211। ਇਸ ਟਾਕਰੇ ਉੱਚੀ ਅਥਵਾ ਉੱਤਮ ਮਤ ਹੈ। ਇਸੇ ਨੂੰ ਨਿਰਮਲ ਮਤ, ਗੂੜ੍ਹੀ ਮਤ ਤੇ ਪੂਰੀ ਮਤ ਵੀ ਆਖਿਆ ਗਿਆ ਹੈ। ਇਹੋ ਗੁਰੂ ਕੀ ਮਤ ਹੈ, ਇਹੋ ਵਿਵੇਕ ਬੁੱਧੀ ਹੈ। ਗੁਰਬਾਣੀ ਵਿੱਚ ਅਸੀਂ ਪੜ੍ਹਦੇ ਹਾਂ, ਊਤਮ ਮਤ ਮੇਰੇ ਹਿਰਦੇ ਤੂੰ ਆਓ, ਆਸਾ ਮਹੱਲਾ ਪੰਜਵਾਂ। ਸਾ ਮਤ ਨਿਰਮਲ ਕਹੀਅਤ ਧੀਰ, ਰਾਮ ਰਸਾਇਣ ਪੀਵਤ ਬੀਰ, ਗਉੜੀ ਮਹੱਲਾ ਪੰਜਵਾਂ। ਮਤ ਨਿਹਚਲ ਅਤ ਗੂੜ੍ਹੀ ਗੁਰਮੁਖ, ਸਹਿਜੇ ਨਾਮ ਵਖਾਣਿਆ, ਵਡਹੰਸ ਮਹੱਲਾ ਤੀਜਾ। ਸਾ ਮਤ ਪੂਰੀ ਜਿਤ ਹਰ ਗੁਣ ਗਾਵੈ, ਗਉੜੀ ਮਹੱਲਾ ਪੰਜਵਾਂ। ਗੁਰ ਕੀ ਮਤ ਤੂੰ ਲੇਹ ਇਆਣੇ, ਗਉੜੀ ਮਹੱਲਾ ਪੰਜਵਾਂ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਬਿਬੇਕਾ, ਸੋਰਠ ਮਹੱਲਾ ਪੰਜਵਾਂ। ਮਤ ਪੂਰੀ ਪ੍ਰਧਾਨ ਤੇ ਗੁਰ ਪੂਰੇ ਮਨ ਮੰਤ, ਗਉੜੀ ਮਹੱਲਾ ਪੰਜਵਾਂ। ਮਤ ਗੁਰਮਤਿ ਸੁਣ ਜਸ ਕਾਨ, ਹਰ ਹੋ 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 ਕਿਰਪਾਨ, ਕਾਨੜਾ ਮਹੱਲਾ ਚੌਥਾ। ਨੀਵੀਂ ਮਤ ਪਦਾਰਥਕ ਹੈ, ਉੱਚੀ ਮਤ ਪਰਮਾਰਥਕ। ਨੀਵੀਂ ਧਾਤ ਦੀ ਮਤ ਹੈ, ਉੱਚੀ ਲਿਵ ਦੀ। ਨੀਵੀਂ ਮਤ ਸਦਾ ਡੋਲਦੀ ਫਿਰਦੀ ਹੈ, ਉੱਚੀ ਸਦਾ ਥਿਰ ਰਹਿੰਦੀ ਹੈ। ਉੱਚੀ ਮਤ ਵਾਲੀ ਅਰਦਾਸ ਤਾਂ ਕੁਝ ਇੰਜ ਜਾਚਨਾ ਕਰਦੀ ਹੈ, ਐਸੀ ਮਤ ਦੀਜੇ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਧਨਾਸਰੀ ਮਹੱਲਾ ਪੰਜਵਾਂ ਅੰਗ 673।
ਉੱਚੀ ਮੱਤ ਵਿਦਵਤਾ ਨਾਲ ਨਹੀਂ ਪ੍ਰਾਪਤ ਹੁੰਦੀ, ਲੋਕਾਚਾਰ ਨਾਲ ਨਹੀਂ ਪ੍ਰਾਪਤ ਹੁੰਦੀ, ਨਾ ਹੀ ਤਰਕ ਨਾਲ ਪ੍ਰਾਪਤ ਹੁੰਦੀ ਹੈ। ਇਹ ਤਾਂ ਸ਼ਰਧਾ ਨਾਲ ਪ੍ਰਾਪਤ ਹੁੰਦੀ ਹੈ, ਵਿਰਾਗ ਨਾਲ ਪ੍ਰਾਪਤ ਹੁੰਦੀ ਹੈ, ਕੁਰਬਾਨੀ ਨਾਲ ਪ੍ਰਾਪਤ ਹੁੰਦੀ ਹੈ, ਵਾਹਿਗੁਰੂ ਦੇ ਭੈ ਨਾਲ ਪ੍ਰਾਪਤ ਹੁੰਦੀ ਹੈ। ਨੀਵੀਂ ਮੱਤ ਈਰਖਾਲੂ ਹੁੰਦੀ ਹੈ, ਉੱਚੀ ਮੱਤ ਉਦਾਰ। ਉਹ ਤਾਂ ਪਿਆਰ ਵੰਡਦੀ ਹੈ, ਸਮੁੱਚੀ ਮਾਨਵਤਾ ਦਾ ਹਿੱਤ ਇਸ ਅੰਦਰ ਵਿਚਰਦਾ ਹੈ। ਇਹ ਗੁਰ ਉਪਦੇਸ਼ ਗ੍ਰਹਿਣ ਕਰਨ ਵਾਲੀ ਮੱਤ ਹੈ ਤੇ ਗੁਰੂ ਦਾ ਉਪਦੇਸ਼ ਸੁਣਿਆ ਮਨ ਵਿੱਚ, ਮੱਤ ਵਿੱਚ ਅਨੇਕਾਂ ਕੀਮਤੀ ਆਤਮਿਕ ਖਜ਼ਾਨੇ ਸੁੱਤੇ ਸਿੱਧ ਪ੍ਰਗਟ ਆਣ ਹੁੰਦੇ ਹਨ। ਅਸੀਂ ਪੜ੍ਹਦੇ ਹਾਂ ਜਪਜੀ ਸਾਹਿਬ ਵਿੱਚ, ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜਿਨ੍ਹਾਂ ਦੇ ਮਨ ਅੰਦਰ ਗੁਰੂ ਦਾ ਉਪਦੇਸ਼ ਵਸ ਜਾਂਦਾ ਹੈ, ਉਹ ਪੂਰੀ ਮੱਤ ਵਾਲੇ ਪ੍ਰਧਾਨ ਹੁੰਦੇ ਹਨ। ਇਸੇ ਉੱਚੀ ਮੱਤ ਰਾਹੀਂ ਵਾਹਿਗੁਰੂ ਦੀ ਨਜ਼ਰ ਤੇ ਕਿਰਪਾ ਦੇ ਪਾਤਰ ਬਣ ਸਕੀਦਾ ਹੈ। ਇਸੇ ਰਾਹੀਂ ਹਰੀ ਸਿਮਰਨ ਪ੍ਰਾਪਤ ਹੁੰਦਾ ਹੈ, ਇਸੇ ਰਾਹੀਂ ਹਰੀ ਜਸ। ਅਸੀਂ ਪੜ੍ਹਦੇ ਹਾਂ, ਮਤ ਗੁਰਮਤਿ ਕੀਰਤ ਪਾਈਐ, ਹਰ ਨਾਮਾ ਉਰ ਹਾਰ। ਕਾਨੜਾ ਕੀ ਵਾਰ, ਮਹੱਲਾ ਚੌਥਾ, ਮਹੱਲਾ ਚੌਥਾ, ਅੰਗ 1314। ਇਸੇ ਲਈ ਗੁਰਦੇਵ ਕਹਿੰਦੇ ਹਨ, ਜੇ ਕੋਈ ਨੀਵੀਂ ਮੱਤ ਛੁਡਾਵੇ ਤੇ ਉੱਚੀ ਮੱਤ ਗ੍ਰਹਿਣ ਕਰਾਵੇ, ਮੈਂ ਉਸ ਦੇ ਚਰਨ ਪਖਾਲ ਕੇ ਪੀਣਾ ਚਾਹਾਂਗਾ। ਮੱਤੜੀ ਕਾਂਢ ਕੁਆਹ ਪਾਂਵ ਧੁਵੰਦੋ ਪੀਵਸਾਂ। ਮਾਰੂ ਕੀ ਵਾਰ, ਮਹੱਲਾ ਪੰਜਵਾਂ, ਮਹੱਲਾ ਪੰਜਵਾਂ, 1099 ਅੰਗ ਦੇ ਉੱਤੇ ਅਸੀਂ ਇਹ ਬਚਨ ਗੁਰੂ ਸਾਹਿਬ ਦੇ ਪੜ੍ਹਦੇ ਹਾਂ। ਮੱਤ ਉੱਚੀ ਤਦੇ ਹੁੰਦੀ ਹੈ ਜੇ ਉਸ ਨੂੰ ਵਾਹਿਗੁਰੂ ਦੀ ਰਾਖੀ ਨਸੀਬ ਹੋਵੇ। ਜੇਕਰ ਸਾਡੀ ਮੱਤ ਦਾ ਰਾਖਾ ਵਾਹਿਗੁਰੂ ਨਾ ਹੋਵੇ ਤਾਂ ਉਹ ਕੱਚੀ ਪਿੱਲੀ ਹੀ ਰਹਿੰਦੀ ਹੈ। ਕੱਚੇ ਰਾਜ ਵਾਕਰ ਉਹ ਜੋ ਵੀ ਜੀਵਨ ਕੰਧ ਸਾਡੇ ਲਈ ਉਸਾਰਦੀ ਹੈ, ਉਹ ਵੀ ਕੱਚੀ ਹੀ ਰਹਿੰਦੀ ਹੈ। ਐਸੀ ਮੱਤ ਜਿਸ ਅੰਦਰ ਵਾਹਿਗੁਰੂ ਦਾ ਪ੍ਰੇਮ ਨਹੀਂ, ਅਤ ਬੇਸੁਆਦੀ ਅਲੂਣੀ ਮੱਤ ਹੈ। ਮੱਤ ਤਾਂ ਉਹ ਰਾਸ ਹੁੰਦੀ ਹੈ ਜਿਸ ਨੂੰ ਵਾਹਿਗੁਰੂ ਆਪ ਸਵਾਰੇ। ਅਸੀਂ ਪੜ੍ਹਦੇ ਹਾਂ ਵਾਹਿਗੁਰੂ ਜੀ, ਕੱਚੀ ਕੰਧ ਕੱਚਾ ਵਿੱਚ ਰਾਜ, ਮੱਤ ਅਲੂਣੀ ਫਿੱਕਾ ਸਾਦ, ਨਾਨਕ ਆਣੇ ਆਵੇ ਰਾਸ। ਸ੍ਰੀ ਰਾਗ ਮਹੱਲਾ ਪਹਿਲਾ, ਅੰਗ 25।
ਸਾਡੀ ਬੁੱਧ ਤਾਂ ਕਦੇ ਵੀ ਭ੍ਰਸ਼ਟ ਹੋ ਸਕਦੀ ਹੈ, ਇਸ ਦਾ ਮਾਨ ਨਹੀਂ ਕੀਤਾ ਜਾ ਸਕਦਾ। ਇਸ ਲਈ ਉਸ ਦੀ ਰੱਖਿਆ ਸਦਾ ਵਾਹਿਗੁਰੂ ਜੀ ਪਾਸੋਂ ਮੰਗਣੀ ਬਣਦੀ ਹੈ। ਚੰਗੀ ਮੰਦੀ ਹਰ ਤਰ੍ਹਾਂ ਦੀ ਮੱਤ ਦਾ ਮਾਲਕ ਆਪ ਵਾਹਿਗੁਰੂ ਹੀ ਹੈ। ਇਸ ਲਈ ਅਸੀਂ ਇਹੋ ਅਰਦਾਸ ਕਰਨੀ ਬਣ ਆਉਂਦੀ ਹੈ ਸਾਨੂੰ ਕਿ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਗੁਰਬਾਣੀ ਵਿੱਚ ਵੀ ਅਸੀਂ ਪੜ੍ਹਦੇ ਹਾਂ, ਮਤ ਸੁਮਤ ਤੇਰੇ ਵਸ ਸੁਆਮੀ, ਹਮ ਜੰਤ ਤੂੰ ਪੁਰਖ ਜੰਤਾਨੀ। ਬਿਲਾਵਲ ਮਹੱਲਾ ਚੌਥਾ, ਅੰਗ 800। ਲਾਸਟ ਵਾਲਾ ਪੈਰਾ ਵਾਹਿਗੁਰੂ ਜੀ ਮੈਂ ਆਪ ਜੀ ਦੇ ਨਾਲ ਦੁਬਾਰਾ ਸਾਂਝਾ ਕਰਨਾ ਚਾਹਾਂਗਾ। ਮੱਤ ਉੱਚੀ ਤਦੇ ਹੀ ਹੁੰਦੀ ਹੈ ਜੇ ਉਸ ਨੂੰ ਵਾਹਿਗੁਰੂ ਦੀ ਰਾਖੀ ਨਸੀਬ ਹੋਵੇ। ਜੇਕਰ ਸਾਡੀ ਮੱਤ ਦਾ ਰਾਖਾ ਵਾਹਿਗੁਰੂ ਨਾ ਹੋਵੇ ਤਾਂ ਉਹ ਕੱਚੀ ਪਿੱਲੀ ਹੀ ਰਹਿੰਦੀ ਹੈ। ਕੱਚੇ ਰਾਜ ਵਾਕਰ ਉਹ ਜੋ ਵੀ ਜੀਵਨ ਕੰਧ ਸਾਡੇ ਲਈ ਉਸਾਰਦੀ ਹੈ, ਉਹ ਵੀ ਕੱਚੀ ਹੀ ਰਹਿੰਦੀ ਹੈ। ਐਸੀ ਮੱਤ ਜਿਸ ਅੰਦਰ ਵਾਹਿਗੁਰੂ ਦਾ ਪ੍ਰੇਮ ਨਹੀਂ, ਅਤ ਬੇਸੁਆਦੀ ਅਲੂਣੀ ਮੱਤ ਹੈ। ਮੱਤ ਤਾਂ ਉਹ ਰਾਸ ਹੁੰਦੀ ਹੈ ਜਿਸ ਨੂੰ ਵਾਹਿਗੁਰੂ ਆਪ ਸਵਾਰੇ। ਸਾਡੀ ਬੁੱਧੀ ਤਾਂ ਕਦੇ ਵੀ ਭ੍ਰਸ਼ਟ ਹੋ ਸਕਦੀ ਹੈ, ਇਸ ਦਾ ਮਾਨ ਨਹੀਂ ਕੀਤਾ ਜਾ ਸਕਦਾ। ਇਸ ਲਈ ਉਸ ਦੀ ਰੱਖਿਆ ਸਦਾ ਵਾਹਿਗੁਰੂ ਜੀ ਪਾਸੋਂ ਮੰਗਣੀ ਬਣਦੀ ਹੈ। ਚੰਗੀ ਮੰਦੀ ਹਰ ਤਰ੍ਹਾਂ ਦੀ ਮੱਤ ਦਾ ਮਾਲਕ ਆਪ ਵਾਹਿਗੁਰੂ ਹੀ ਹੈ। ਇਸ ਲਈ ਇਹੋ ਅਰਦਾਸ ਕਰਨੀ ਬਣ ਆਉਂਦੀ ਹੈ ਕਿ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਆਓ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਵੀ ਵਾਹਿਗੁਰੂ ਦੇ ਅੱਗੇ, ਅਕਾਲ ਪੁਰਖ ਦੇ ਅੱਗੇ ਇਹ ਅਰਦਾਸ ਬੇਨਤੀ ਕਰੀਏ ਕਿ ਉਹ ਵੀ ਸਾਡੇ ਮਨ ਨੂੰ ਨੀਵਾਂ ਰੱਖਣਾ ਸਿਖਾਉਣ ਤੇ ਸਾਡੀ ਮੱਤ ਨੂੰ ਉੱਚੀ ਰੱਖਣ, ਤਾਂ ਜੋ ਅਸੀਂ ਵੀ ਗੁਰੂ ਦੇ ਉਪਦੇਸ਼ ਨੂੰ ਮੰਨ ਸਕੀਏ, ਸਮਝ ਸਕੀਏ, ਉਸ ਉੱਤੇ ਚੱਲ ਸਕੀਏ। ਆਓ ਅਸੀਂ ਸਾਰੇ ਵਾਹਿਗੁਰੂ ਦੇ ਅੱਗੇ, ਅਕਾਲ ਪੁਰਖ ਦੇ ਅੱਗੇ ਇਹ ਅਰਦਾਸ ਬੇਨਤੀ ਕਰੀਏ ਕਿ ਉਹ ਸਾਡੇ ਸਾਰਿਆਂ ਉੱਤੇ ਮਿਹਰ ਕਰਨ, ਸਾਨੂੰ ਆਪਣੀ ਨਾਮ ਬਾਣੀ ਦਾ ਪਿਆਰ ਬਖਸ਼ਣ, ਆਪਣੇ ਚਰਨਾਂ ਦਾ ਓਟ ਆਸਰਾ ਬਖਸ਼ਣ ਤੇ ਅਸੀਂ ਸਾਰੇ ਹੀ ਪੰਜਾਂ ਪਿਆਰਿਆਂ ਤੋਂ ਖੰਡੇ ਬਾਟੇ ਦੀ ਪਾਹੁਲ ਛਕ ਕੇ ਗੁਰੂ ਵਾਲੇ ਬਣੀਏ, ਬਾਣੀ ਅਤੇ ਬਾਣੇ ਦੇ ਧਾਰਨੀ ਹੋਈਏ ਤੇ ਗੁਰ ਉਪਦੇਸ਼ ਅਨੁਸਾਰ ਆਪਣਾ ਜੀਵਨ ਜੀਉ ਕੇ ਇਸ ਨੂੰ ਸਫਲਾ ਕਰ ਸਕੀਏ ਅਤੇ ਹੋਰਨਾਂ ਨੂੰ ਵੀ ਇਸ ਰਸਤੇ ਉੱਤੇ ਚੱਲਣ ਲਈ ਪ੍ਰੇਰਿਤ ਕਰ ਸਕੀਏ। ਤਾਂ ਹੀ ਜਿਸ ਮਕਸਦ ਲਈ ਪ੍ਰਭੂ ਵਾਹਿਗੁਰੂ ਜੀ ਨੇ ਸਾਨੂੰ ਇਹ ਜੀਵਨ ਬਖਸ਼ਿਆ ਹੈ, ਉਸ ਵਿੱਚ ਅਸੀਂ ਕਾਮਯਾਬ ਹੋ ਸਕਦੇ ਹਾਂ। ਬੋਲਦਿਆਂ ਪਾਸੋਂ, ਵਿਚਾਰ ਕਰਦਿਆਂ ਪਾਸੋਂ, ਗੁਰਬਾਣੀ ਦੀਆਂ ਤੁਕਾਂ ਸਰਵਣ ਉਚਾਰਨ ਕਰਦਿਆਂ ਪਾਸੋਂ ਇੱਕ ਨਹੀਂ ਅਨੇਕਾਂ ਹੀ ਗਲਤੀਆਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਤੇ ਗੁਰੂ ਸਾਹਿਬ ਦੀ ਸੰਗਤ ਬਖਸ਼ਣਯੋਗ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।